ਸਤਿ ਸ਼੍ਰੀ ਅਕਾਲ ਦੋਸਤੋ, ਮੈਂ Rajpal Makhni. ਤੋ ਜਿੱਥੇ ਇਹ ਸੱਚ ਹੈ ਕਿ ਜਿੰਨੇ ਵੀ ਰੋਗ ਅੱਜ ਦੀ ਡੇਟ ਦੇ ਵਿੱਚ ਕਬਜ਼ ਤੋਂ ਲੈ ਕੇ ਕੈਂਸਰ ਤੱਕ ਹੋ ਰਹੇ ਨੇ, ਉਹ ਸਾਰੇ ਅਸੀਂ ਆਪਣੇ ਆਪ ਨੂੰ ਲਾ ਰਹੇ ਹਾਂ। ਸਾਡੇ ਖਾਣ ਪਾਣ, ਸਾਡੇ ਰਹਿਣ ਸਹਿਣ, ਸਾਡੀ ਜੀਵਨ ਸ਼ੈਲੀ ਕਰਕੇ ਇਹ ਰੋਗ ਲੱਗਦੇ ਨੇ। ਇਹ ਅਸੀਂ ਸਾਰੇ ਭਲੀ ਭਾਂਤੀ ਜਾਣਦੇ ਹਾਂ। ਪਰ ਉੱਥੇ ਇੱਕ ਇਹ ਵੀ ਸੱਚ ਹੈ ਕਿ ਇਹ lifestyle ਦੇ ਜਿਹੜੇ ਚੇਂਜਸ ਨੇ, ਸਾਡੇ ਖਾਣ ਪਾਣ ਦੇ ਵਿੱਚ ਜਿਹੜਾ ਬਦਲਾਵ ਕੀਤਾ ਗਿਆ, ਸਾਡੇ ਰਹਿਣ ਸਹਿਣ ਦੇ ਵਿੱਚ ਜਿਹੜਾ ਬਦਲਾਵ ਕੀਤਾ ਗਿਆ, ਉਹਦੇ ਪਿੱਛੇ ਵੱਡੀਆਂ ਸਾਜ਼ਿਸ਼ਾਂ ਨੇ ਗੋਰਿਆਂ ਦੀਆਂ। ਉਹਨਾਂ ਨੇ ਇਹ ਸਮਝਿਆ ਕਿ ਸਾਡਾ ਸਰੀਰ, ਸਾਡਾ ਦਿਮਾਗ ਕਿਵੇਂ ਕੰਮ ਕਰਦਾ, ਉਹਦੇ ਹਿਸਾਬ ਨਾਲ ਸਾਨੂੰ ਇੱਕ ਚੁੰਗਲ ਦੇ ਵਿੱਚ ਫਸਾਇਆ। ਕਿਉਂ ਫਸਾਇਆ ਚੁੰਗਲ ਦੇ ਵਿੱਚ? ਪਹਿਲਾਂ ਤਾਂ ਮਕਸਦ ਹੈ ਪੈਸਾ ਕਮਾਉਣਾ, FMCG, pharmaceutical ਵੀ। ਦੂਸਰਾ ਜਿਹੜਾ ਵੱਡਾ ਮਕਸਦ ਹੈ ਉਹ ਇਹ ਹੈ ਕਿ ਸਾਨੂੰ ਬਿਮਾਰ ਕਰਨਾ ਔਰ ਬਿਮਾਰ ਰੱਖਣਾ। ਉਹਦੇ ਨਾਲ ਪੈਸਾ ਤਾਂ ਬਣੂਗਾ ਹੀ ਬਣੂਗਾ, ਸਾਡੇ 'ਤੇ ਰਾਜ ਕਰਨਾ ਵੀ ਆਸਾਨ ਰਹੂਗਾ। ਤੋ ਅਸੀਂ ਇਹਨਾਂ ਦੀਆਂ ਸਾਜ਼ਿਸ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਤੋ ਅੱਜ ਆਪਾਂ ਗੱਲ ਕਰਾਂਗੇ ਦੂਸਰੀ ਸਾਜ਼ਿਸ਼ ਕਿ ਸਾਨੂੰ ਬਾਰ-ਬਾਰ ਕਿਉਂ ਭੁੱਖ ਲੱਗਦੀ ਹੈ। ਤੋ ਅੰਗਰੇਜ਼ਾਂ ਨੂੰ ਇਹ ਗੱਲ ਸਮਝ ਆ ਗਈ ਸੀ ਬਹੁਤ ਪਹਿਲਾਂ ਕਿ ਸਾਡੇ ਸਰੀਰ ਨੂੰ ਕਿਵੇਂ ਪਤਾ ਲੱਗਦਾ ਕਿ ਮੈਨੂੰ ਰੱਜ ਆ ਗਿਆ। ਪੇਟ ਭਰਨਾ ਤੇ ਤ੍ਰਿਪਤੀ ਹੋਣਾ ਦੋਨਾਂ ਦੇ ਵਿੱਚ ਫਰਕ ਹੈ। ਤੋ ਜਦੋਂ ਅਸੀਂ ਖਾਣਾ ਖਾਂਦੇ ਹਾਂ, ਕੁਝ ਵੀ ਖਾਂਦੇ ਹਾਂ, ਉਹ ਸਿੱਧਾ ਸਾਡੀ ਸਟਮਕ ਦੇ ਵਿੱਚ ਜਾਂਦਾ। ਜਦੋਂ ਸਟਮਕ ਫੈਲਦੀ ਹੈ, ਉਦੋਂ ਬ੍ਰੇਨ ਨੂੰ ਇੱਕ ਸਿਗਨਲ ਚਲਾ ਜਾਂਦਾ ਵੀ ਪੇਟ ਭਰ ਗਿਆ। ਤਾਂ ਉਦੋਂ ਤੁਹਾਨੂੰ ਲੱਗਦਾ ਵੀ ਭਰ ਗਿਆ ਯਾਰ, ਹੋਰ ਨਹੀਂ ਖਾਇਆ ਜਾਣਾ, ਤਾਂ ਤੁਸੀਂ ਹੋਰ ਨਹੀਂ ਖਾਂਦੇ। ਲੇਕਿਨ ਜੇ ਤੁਸੀਂ ਸਿਰਫ ਪਾਣੀ ਪੀਓ ਤਾਂ ਵੀ ਤਾਂ ਪੇਟ ਭਰੂਗਾ, ਫੈਲੂਗਾ ਤੁਹਾਨੂੰ, ਤਾਂ ਤੁਹਾਡਾ ਪੇਟ ਇੱਕ ਵਾਰੀ ਐਨ ਆਫਰ ਜੂਗਾ। ਤਾਂ ਜਿਵੇਂ ਹੀ ਉਹ ਪਾਣੀ ਅਬਜ਼ੌਰਬ ਹੋ ਜਾਊਗਾ, ਉਸ ਤੋਂ ਥੋੜ੍ਹੀ ਦੇਰ ਬਾਅਦ ਤੁਹਾਡਾ ਪੇਟ ਖਾਲੀ ਹੋ ਗਿਆ। ਗ੍ਰੈਲਿਨ ਨਾਮ ਦਾ ਇੱਕ ਹਾਰਮੋਨ ਦਿਮਾਗ ਨੂੰ ਸਿਗਨਲ ਦੇ ਦਿੰਦਾ ਵੀ ਖਾਲੀ ਹੋ ਗਿਆ, ਲਿਆਓ ਵੀ ਹੋਰ ਖਾਣਾ। ਜੇ ਆਪਾਂ ਸਿਰਫ ਪਾਣੀ ਹੀ ਪੀਂਦੇ ਰਹੀਏ ਤਾਂ ਕਿਆ ਅਸੀਂ ਜਿੰਦਾ ਰਹਿ ਸਕਦੇ ਹਾਂ? ਨਹੀਂ, ਕਿਉਂਕਿ ਸਰੀਰ ਦੇ ਵਿੱਚ ਇੱਕ ਸੈਕਿੰਡ ਦੇ ਅੰਦਰ 1 ਮਿਲੀਅਨ, 10 ਲੱਖ ਸੈੱਲ ਨਵੇਂ ਬਣਦੇ ਨੇ, ਪੁਰਾਣੇ ਮਰਦੇ ਨੇ। ਇਹ ਬਹੁਤ ਕੁਝ ਰਿਪੇਅਰ ਅੰਦਰ ਚੱਲਦੀ ਰਹਿੰਦੀ ਹੈ, ਗਰੋਥ ਵੀ ਹੁੰਦੀ ਰਹਿੰਦੀ ਹੈ। ਤਾਂ ਉਹ ਸੈੱਲ ਬਣਾਉਣ ਵਾਸਤੇ, ਸਰੀਰ ਨੂੰ ਆਪਣੇ ਆਪ ਨੂੰ ਰਿਪੇਅਰ ਕਰਨ ਵਾਸਤੇ ਤੱਤ ਚਾਹੀਦੇ ਨੇ। ਜੇ ਉਹ ਤੱਤ ਹੀ ਪੂਰੇ ਨਹੀਂ ਹੋਣਗੇ, ਕਮਜ਼ੋਰੀ ਆ ਜਾਊਗੀ ਸਾਨੂੰ ਔਰ ਅਸੀਂ ਜ਼ਿੰਦਾ ਹੀ ਨਹੀਂ ਰਹਿ ਪਾਵਾਂਗੇ। ਤੋ ਸਰੀਰ ਦੇ ਵਿੱਚ ਇੱਕ ਹੋਰ ਸਿਸਟਮ ਬਣਿਆ ਹੋਇਆ ਕਿ ਸਾਡੀ ਸਟਮਕ ਤੋਂ ਬਾਅਦ ਜਦੋਂ ਉਹ ਸਮਾਨ ਅੰਦਰ ਜਾਂਦਾ, ਜੋ ਅਸੀਂ ਖਾਇਆ ਪੀਆ, ਸਾਡੀਆਂ ਆਂਤੜੀਆਂ ਦੇ ਵਿੱਚੋਂ ਉਹਦੇ ਚੋਂ ਤੱਤ ਨਿਕਲਦੇ ਨੇ। ਤਾਂ 22 ਫੁੱਟ ਥੱਲੇ ਆਂਤੜੀ ਦੇ ਬਿਲਕੁਲ ਐਂਡ ਤੇ ਜਾ ਕੇ ਉੱਥੇ ਇੱਕ ਹੋਰ ਹਾਰਮੋਨ ਸਿਕਰੀਟ ਹੁੰਦਾ, ਜਿਹਨੂੰ ਕਹਿੰਦੇ ਨੇ ਪੈਪਟਾਈਨ YY। ਇਹ ਹਾਰਮੋਨ ਦਾ ਕੀ ਕੰਮ ਹੈ? ਇਹ ਤੱਤ ਨਾਪਦਾ ਵੀ ਤੁਹਾਡੇ ਤੱਤ ਪੂਰੇ ਹੋ ਗਏ। ਜੇ ਤੁਹਾਡੇ ਤੱਤ ਪੂਰੇ ਹੋ ਗਏ ਤਾਂ ਹੀ ਪੈਪਟਾਈਨ YY ਨਿਕਲਦਾ, ਨਹੀਂ ਤਾਂ ਪੈਪਟਾਈਨ YY ਆਉਂਦਾ ਹੀ ਨਹੀਂ ਹੈਗਾ ਵੀ ਹਾਲੇ ਤੱਤ ਪੂਰੇ ਨਹੀਂ ਹੋਏ, ਹੋਰ ਖਾਓ ਜਾਂ ਕੁਝ ਹੋਰ ਖਾਓ।
ਤੋ ਇਹ ਚੀਜ਼ ਦੀ ਜਦੋਂ ਅੰਗਰੇਜ਼ਾਂ ਨੂੰ ਸਮਝ ਆ ਗਈ ਤਾਂ ਉਹਨਾਂ ਦਾ ਪਹਿਲਾ ਟਾਰਗੇਟ ਇਹ ਸੀਗਾ ਕਿ ਨਿਊਟ੍ਰੀਸ਼ਨ ਹਟਾਤਾ ਜਾਵੇ ਫੂਡ ਦੇ ਵਿੱਚੋਂ, ਤੱਤ ਕੱਢ ਲਏ ਜਾਣ। ਤਾਂ ਕਿਵੇਂ ਕੀਤਾ ਉਹਨਾਂ ਨੇ? ਕਣਕ ਦਾ ਜਿਹੜਾ ਬਾਹਰਲਾ ਛਿਲਕਾ ਹੁੰਦਾ, ਉਹਦੇ ਵਿੱਚ 12.5% ਹੁੰਦਾ ਉਹ ਔਰ ਸਾਰੇ ਤੱਤ ਉਹਦੇ ਵਿੱਚ ਹੁੰਦੇ ਨੇ। ਤਾਂ ਸਭ ਤੋਂ ਪਹਿਲਾਂ ਇਹਨਾਂ ਨੇ ਉਹਦਾ ਬਾਰਨ ਰਿਮੂਵ ਕੀਤਾ, ਬਾਹਰੋਂ ਸਾਰੇ ਤੱਤ ਹਟਾਤੇ। ਉਸ ਤੋਂ ਬਾਅਦ ਜਿੱਥੋਂ ਉਹਦਾ ਫੁਟਾਰਾ ਹੁੰਦਾ, ਜਰਮ ਕਹਿੰਦੇ ਨੇ, ਸਾਰਾ ਜਿਹੜਾ ਆਇਲ ਹੁੰਦਾ, ਵੀਟ ਆਇਲ, ਉਹਦੇ ਵਿੱਚ ਹੁੰਦਾ। ਜਦੋਂ ਉਹ ਹਟਾਤਾ, ਬਾਹਰੋਂ ਛਿਲਕਾ ਹਟਾਤਾ, ਅੰਦਰੋਂ ਜਰਮ ਹਟਾਤਾ, ਮਗਰ ਕੀ ਬਚਿਆ? ਸਿਰਫ ਔਰ ਸਿਰਫ ਮੈਦਾ। ਹੁਣ ਮੈਦੇ 'ਚ ਤੱਤ ਹੈ ਨਹੀਂ। ਤਾਂ ਮੈਦੇ ਦੀ ਚੀਜ਼ ਜਦੋਂ ਅਸੀਂ ਖਾਂਦੇ ਹਾਂ, ਪਹਿਲੀ ਗੱਲ ਤਾਂ ਉਹ ਚੀਨੀ ਵਾਂਗੂ ਹੀ ਬਹੁਤ ਛੇਤੀ ਅਬਜ਼ੌਰਬ ਹੋ ਜਾਂਦੀ ਹੈ, ਕਿਉਂਕਿ ਤੋੜ ਕੇ ਉਹਦੇ 'ਚੋਂ ਕੁਝ ਕੱਢਣ ਨੂੰ ਹੈ ਨਹੀਂ ਸਰੀਰ ਵਾਸਤੇ। ਤਾਂ ਉਹ ਬਹੁਤ ਛੇਤੀ, ਉਹਦਾ ਗਲਾਈਸੈਮਿਕ ਇੰਡੈਕਸ ਬਹੁਤ ਹਾਈ ਹੁੰਦਾ। ਪਹਿਲੀ ਚੀਜ਼ ਤਾਂ ਇਹ। ਦੂਸਰੀ ਚੀਜ਼ ਇਹ ਕਿ ਜਦੋਂ ਤੁਸੀਂ ਮੈਦੇ ਦੀ ਬਣੀ ਹੋਈ ਕੋਈ ਵੀ ਚੀਜ਼ ਖਾਈ ਤਾਂ ਉਹ ਥੱਲੇ ਤੱਕ ਜਦੋਂ ਚਲੀ ਗਈ, ਉਹਦੇ 'ਚ ਤੱਤ ਹੈ ਨਹੀਂ, ਤੁਹਾਡਾ ਦੁਬਾਰਾ ਫੇਰ ਖਾਣ ਨੂੰ ਦਿਲ ਕਰਦਾ। ਤਾਂ ਮੈਦੇ ਦੇ ਬਣੇ ਹੋਏ ਜਿਹੜੇ ਪੀਜ਼ੇ, ਬਰਗਰ ਨੇ, ਤੁਸੀਂ ਜਿੰਨੇ ਮਰਜ਼ੀ ਖਾਈ ਜਾਓ, ਤੁਹਾਡਾ ਇੱਕ ਵਾਰੀ ਤਾਂ ਪੇਟ ਭਰੂਗਾ ਲੇਕਿਨ ਤੁਹਾਡੀ ਤ੍ਰਿਪਤੀ ਨਹੀਂ ਹੋਣੀ। ਤਾਂ ਵਾਰੀ-ਵਾਰੀ ਖਾਓਗੇ, ਵਾਰੀ-ਵਾਰੀ ਖਾਓਗੇ ਮਤਲਬ ਜ਼ਿਆਦਾ ਪ੍ਰੋਫਿਟ ਬਣੂਗਾ। ਔਰ ਵਾਰੀ-ਵਾਰੀ ਖਾਣ ਦੇ ਕੀ ਨੁਕਸਾਨ ਨੇ, ਕਿਵੇਂ ਸਾਡੇ ਸਰੀਰ ਦੀ ਐਸੀ ਤੈਸੀ ਫੇਰਦਾ, ਅਗਲੀ ਵੀਡੀਓ ਦੇ ਵਿੱਚ ਆਪਾਂ ਉਹਦੀ ਵੀ ਚਰਚਾ ਕਰਾਂਗੇ। ਤੋ ਆਪਣੇ ਆਪ ਦੇ ਵਿੱਚ ਕਣਕ ਮਾੜੀ ਨਹੀਂ ਹੈ, ਇਹਨੂੰ ਬਹੁਤ ਬਦਨਾਮ ਕਰ ਰਹੇ ਹਾਂ ਅਸੀਂ ਅੱਜ ਦੀ ਡੇਟ ਦੇ ਵਿੱਚ। ਪਰ ਕਣਕ ਜਿਹੜੀ ਹੈ ਉਹ ਪ੍ਰੋਸੈਸ ਕਿਵੇਂ ਹੋਈ ਹੈ ਔਰ ਕਿਆ ਅਸੀਂ ਹੋਲ ਵੀਟ ਖਾ ਰਹੇ ਹਾਂ ਬਿਨਾਂ ਉਹਦਾ ਬਾਰਨ ਉਤਾਰੇ, ਜਿਵੇਂ ਪੁਰਾਤਨ ਟਾਈਮ ਦੇ ਵਿੱਚ ਅਸੀਂ ਖਾਂਦੇ ਸੀ? ਚੱਕੀ ਤੇ ਉਹਨੂੰ ਪੀਸਦੇ ਸੀਗੇ, ਉਹਦਾ ਟੈਂਪਰੇਚਰ ਨਹੀਂ ਸੀ ਵੱਧਦਾ। ਅੱਜ ਦੀ ਡੇਟ ਦੇ ਵਿੱਚ ਤਾਂ ਸਟੀਲ ਰੋਲਰਸ ਦੇ ਉੱਤੇ ਪੀਸਦੇ ਹਾਂ ਉਹਨੂੰ। ਜਦੋਂ ਸਟੀਲ ਰੋਲਰ ਤੇ ਪੀਸਦੇ ਹਾਂ, ਉਹਦਾ ਟੈਂਪਰੇਚਰ 100 ਤੋਂ ਉੱਪਰ ਚਲਾ ਜਾਂਦਾ। ਸਾਡੀ ਬਾਡੀ ਦਾ ਟੈਂਪਰੇਚਰ 37 ਡਿਗਰੀ ਹੁੰਦਾ। ਜਿਹੜੀ ਵੀ ਚੀਜ਼ 37 ਡਿਗਰੀ ਤੋਂ ਉੱਪਰ ਆਪਾਂ ਪ੍ਰੋਸੈਸ ਕਰਦੇ ਹਾਂ ਤਾਂ ਉਹ ਵਿਟਾਮਿਨਸ ਜਿਹੜੇ ਸਾਡੀ ਬਾਡੀ ਨੂੰ 37 ਡਿਗਰੀ ਤੇ ਚਾਹੀਦੇ ਸੀ, ਉਹ ਖਤਮ ਹੋ ਜਾਂਦੇ ਨੇ ਸਾਰੇ ਦੇ ਸਾਰੇ। ਇੱਕ ਤਾਂ ਹਾਈ ਟੈਂਪਰੇਚਰ ਦੇ ਉੱਤੇ ਰੋਲਿੰਗ ਜਿਹੜੀ ਹੋ ਗਈ, ਉਹ ਉਹਦੇ ਵਿਟਾਮਿਨਸ ਖਤਮ ਕਰਦੀ ਹੈ। ਜਦੋਂ ਉਹਦਾ ਬਾਰਨ ਉਤਾਰਤਾ, ਤੱਤ ਨਿਕਲ ਗਏ। ਜਦੋਂ ਉਹਦਾ ਜਰਮ ਨਿਕਲਦਾ, ਉਹਦੇ ਪੱਲੇ ਹੀ ਕੁਛ ਨਹੀਂ ਬਚਿਆ ਹੈਗਾ। ਉਹ ਤਾਂ ਨਿਰੀ ਮਤਲਬ ਇੱਕ ਤਰ੍ਹਾਂ ਦੀ ਜਿਹੋ ਜਿਹੀ ਸ਼ੂਗਰ ਹੈ, ਉਹੋ ਜਿਹਾ ਹੀ ਤੁਹਾਡਾ ਉਹ ਮਟੀਰੀਅਲ ਹੋ ਗਿਆ। ਫਿਰ ਇੱਥੇ ਹੀ ਨਹੀਂ ਰੁਕੇ ਹੈਗੇ ਉਹ। ਜਦੋਂ ਇਹਦੀ ਪ੍ਰੋਸੈਸਿੰਗ ਹੁੰਦੀ ਹੈ, ਥੋੜ੍ਹਾ ਜਿਹਾ ਰੰਗ ਇਹਦਾ ਬਰਾਊਨਿਸ਼ ਹੋ ਜਾਂਦਾ। ਤੋ ਇਹ ਅੰਗਰੇਜ਼ਾਂ ਨੇ ਸਾਡੇ ਦਿਮਾਗ ਦੇ ਵਿੱਚ ਇਹ ਪਾਤਾ ਹੋਇਆ ਕਿ ਇਹ ਭੂਰਾ ਰੰਗ ਜਿਹੜਾ ਸਾਡਾ ਵੀਟਿਸ਼ ਕਲਰ ਹੈ, ਇਹ ਨਹੀਂ ਵਧੀਆ, ਗੋਰਾ ਰੰਗ ਵਧੀਆ। ਇਹ ਸਾਡੇ ਦਿਮਾਗ ਦੇ ਵਿੱਚ ਫਸਾਤਾ ਹੋਇਆ, ਤਾਂ ਹੀ ਸਾਨੂੰ ਗੋਰੇ ਵਧੀਆ ਲੱਗਦੇ ਨੇ ਚਿੱਟੇ ਚਿੱਟੇ ਰੰਗ ਦੇ, ਜਦ ਕਿ ਆਪ ਗੋਰੇ ਬੀਚ ਤੇ ਜਾ ਕੇ ਸਨ ਬਾਥ ਲੈਂਦੇ ਨੇ ਧੁੱਪੇ, ਸਵਾਰਥੀ ਫੀਚਰਸ, ਆਪਣੇ ਆਪ ਨੂੰ ਟੈਨ ਕਰਨ ਵਾਸਤੇ, ਹੈ ਨਾ। ਤੋ ਹੁਣ ਉਹ ਜਿਹੜਾ ਹਲਕਾ ਜਿਹਾ ਬਰਾਊਨ ਹੋਇਆ ਹੋਇਆ ਮੈਦਾ, ਉਹਨੂੰ ਚਿੱਟਾ ਕਰਨ ਵਾਸਤੇ ਬਲੀਚ ਕਰਦੇ ਉਹਨੂੰ ਕਲੋਰੀਨ ਦੇ ਨਾਲ, ਤਾਂ ਕਿ ਇਹ ਬਿਲਕੁਲ ਵਾਈਟ ਹੋ ਜਾਵੇ। ਤੋ ਇਹ ਦੁਬਾਰਾ ਮੈਂ ਗੱਲ ਕਹਿ ਰਿਹਾ, ਕਣਕ ਦੇ ਵਿੱਚ ਐਡੀ ਕੋਈ ਖਾਸ ਨੁਕਸਾਨ ਨਹੀਂ ਹੈਗਾ। diabetes ਵਾਲਿਆਂ ਵਾਸਤੇ ਅਲੱਗ ਤੋਂ ਚਰਚਾ ਕਰਾਂਗੇ ਉਹਦੀ, ਬਟ ਇੱਕ ਨਾਰਮਲ ਬੰਦਾ ਜੇ ਹੋਲ ਵੀਟ ਉਹ ਖਾ ਰਿਹਾ ਪੀਸ ਕੇ, ਉਹ ਮਿਲਟ ਦੇ ਬਰਾਬਰ ਹੀ ਹੈ। ਮਿਲਟ ਮੋਟੇ ਅਨਾਜ ਜਾਂ ਮੂਲ ਅਨਾਜ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਕੋਦਰਾ, ਕੰਗਣੀ, ਰਾਗੀ, ਕੁਟਕੀ, ਹਰੀ ਕੰਗਣੀ, ਇਸ ਤਰ੍ਹਾਂ ਦੇ ਜਿਹੜੇ ਅਨਾਜ ਨੇ, ਜਾਂ ਬਾਜਰਾ, ਜਵਾਰ, ਇਹਦੇ ਔਰ ਵੀਟ ਦੇ ਵਿੱਚ ਕੋਈ ਲੰਬਾ ਚੌੜਾ ਫਰਕ ਨਹੀਂ ਹੈ। ਠੀਕ ਹੈ, ਥੋੜ੍ਹੇ ਬਹੁਤੇ ਫਾਈਟੋਨਿਊਟਰੀਐਂਟਸ ਮਿਲਟਸ ਦੇ ਵਿੱਚ ਜ਼ਿਆਦਾ ਹੁੰਦੇ ਨੇ, ਜਿਹੜੇ ਔਸ਼ਧੀ ਗੁਣ ਉਹ ਰੱਖਦੇ ਨੇ ਉਹ, ਪਰ ਐਜ਼ ਸੱਚ ਜਿੱਥੇ ਤੱਕ ਇਹਦੀ ਅਬਜ਼ੌਰਪਸ਼ਨ ਦੀ ਗੱਲ ਹੈ, ਮਤਲਬ ਸਰੀਰ ਨੂੰ ਜੇ ਤੁਸੀਂ ਕਣਕ ਖਾਈ ਤਾਂ ਉਹਨੂੰ ਵੀ 5 ਘੰਟੇ ਹੀ ਲੱਗਦੇ ਨੇ ਅਬਜ਼ੌਰਬ ਹੋਣ ਦੇ ਵਿੱਚ। ਸ਼ੂਗਰ ਵਾਂਗੂ ਐ ਨਹੀਂ ਹੈ ਕਿ 10 ਮਿੰਟ ਦੇ ਵਿੱਚ ਹੀ ਤੁਹਾਡੇ ਲਹੂ ਦੇ ਵਿੱਚ ਚਲੀ ਜਾਊਗੀ। ਤਾਂ ਉਹ 5 ਘੰਟੇ ਦੇ ਵਿੱਚ ਬਾਡੀ ਹੌਲੀ ਹੌਲੀ ਉਹਨੂੰ ਅਬਜ਼ੌਰਬ ਕਰਨ ਦਾ ਉਹਨੂੰ ਖੂਬ ਟਾਈਮ ਮਿਲ ਜਾਂਦਾ, ਹੌਲੀ ਹੌਲੀ ਤੋੜਦੀ ਹੈ, ਉਹਦੇ ਚੋਂ ਤੱਤ ਕੱਢਦੀ ਹੈ। ਗਲੂਕੋਸ ਕੁਛ ਤਾਂ ਉਸੇ ਵੇਲੇ ਵਰਤ ਲੈਂਦੀ ਹੈ, ਕੁਛ ਨੂੰ ਗਲਾਈਕੋਜਨ ਬਣਾ ਕੇ liver ਦੇ ਵਿੱਚ ਸਟੋਰ ਕਰ ਦਿੰਦੀ ਹੈ, 100 ਕੁ ਗ੍ਰਾਮ ਨੂੰ 400 ਗ੍ਰਾਮ ਮਸਲਸ ਦੇ ਵਿੱਚ ਸਟੋਰ ਕਰ ਦਿੰਦੀ ਹੈ, ਕਿਉਂਕਿ ਜਦੋਂ ਅਸੀਂ ਇੱਕਦਮ ਕੋਈ ਕੰਮ ਕਰਨਾ, ਉਸ ਵਾਸਤੇ ਜਿਹੜੀ ਗਲੂਕੋਜ਼ ਦੀ ਡਿਮਾਂਡ ਹੈ, ਉਹ ਉੱਥੇ ਗਲੂਕੋਜ਼ ਨੂੰ ਹੀ ਇਮੀਡੀਏਟਲੀ ਟਰਾਂਸਫਰ ਕਰ ਲੈਂਦੇ, ਉੱਥੇ ਇਨਸੂਲਿਨ ਦੀ ਵੀ ਜ਼ਰੂਰਤ ਨਹੀਂ ਪੈਂਦੀ ਉਹਨੂੰ। ਜਿਹੜਾ ਇਸ ਤੋਂ ਐਕਸੈਸ ਅਸੀਂ ਖਾਂਦੇ ਹਾਂ, ਉਹਦੀ ਫੈਟ ਬਣਾ ਕੇ ਸਟੋਰ ਕਰ ਦਿੰਦੀ ਹੈ। ਤੋ ਇਹ ਕੰਪਲੈਕਸ ਕਾਰਬੋਹਾਈਡਰੇਟ ਹੀ ਹੈ, ਮਿਲਟਸ ਵੀ ਕੰਪਲੈਕਸ ਕਾਰਬੋਹਾਈਡਰੇਟ ਹੀ ਨੇ, ਔਰ ਮਿਲਟਸ ਨੂੰ ਵੀ ਇੰਨਾ ਕੁ ਟਾਈਮ ਲੱਗਦਾ ਟੁੱਟਣ 'ਤੇ। ਪਰ ਜੇ ਮਿਲਟ ਨੂੰ ਵੀ ਪੋਲਿਸ਼ ਕਰਤਾ ਤੁਸੀਂ ਉੱਪਰੋਂ, ਤਾਂ ਉਹ ਵੀ ਇੱਕ ਤਰ੍ਹਾਂ ਦਾ ਮੈਦੇ ਵਰਗਾ ਹੀ ਉਹਦਾ ਰੋਲ ਹੋ ਗਿਆ, ਉਹਦਾ ਕੋਈ ਬੈਨੀਫਿਟ ਨਹੀਂ ਹੈਗਾ। ਦੂਸਰਾ ਜਿਹੜਾ ਕੌੜਾ ਸੱਚ ਹੈ, ਬਹੁਤ ਲੋਕਾਂ ਨੂੰ ਸ਼ਾਇਦ ਚੰਗਾ ਨਾ ਲੱਗੇ ਇਹ, ਜਿਵੇਂ ਗੁੜ ਦੀ ਗੱਲ ਜਦੋਂ ਮੈਂ ਕਰੀ ਤਾਂ ਬਹੁਤ ਲੋਕਾਂ ਨੂੰ ਚੰਗੀ ਨਹੀਂ ਲੱਗੀ, ਪਰ ਸੱਚ ਤਾਂ ਸੱਚ ਰਹੂਗਾ। ਤੋ ਮਿਲਟਸ ਕੋਈ ਇਹ ਚੀਜ਼ ਨਹੀਂ ਹੈ ਵੀ ਤੁਸੀਂ ਖਾ ਕੇ ਕੋਈ ਵੀ ਰੋਗ ਉਹਦੇ ਨਾਲੋਂ ਤੁਸੀਂ ਦੂਰ ਕਰ ਲੋਗੇ। ਬਹੁਤ ਜ਼ਿਆਦਾ ਅੱਜ ਕੱਲ੍ਹ ਇਹਨੂੰ ਪ੍ਰਚਾਰਿਆ ਗਿਆ। ਜਿਹੜੇ ਬੰਦੇ ਨੂੰ diabetes ਹੈ, ਸ਼ੂਗਰ ਦੀ ਸ਼ਿਕਾਇਤ ਹੈ, ਉਹਦੇ ਵਾਸਤੇ ਚੀਨੀ ਤਾਂ ਜ਼ਹਿਰ ਹੈ ਹੀ ਹੈ, ਮੈਦਾ ਵੀ ਜ਼ਹਿਰ ਹੈ, ਕਣਕ ਵੀ ਜ਼ਹਿਰ ਹੈ, ਮਿਲਟ ਵੀ ਜ਼ਹਿਰ ਹੈ ਉਹਦੇ ਵਾਸਤੇ। ਉਹਦੇ ਵਾਸਤੇ ਇਹਦਾ ਸੇਵਨ ਉਹਨੂੰ ਮਰਵਾਊਗਾ। ਇਹਦੇ ਬਾਰੇ ਡਿਟੇਲ ਦੇ ਵਿੱਚ ਆਪਾਂ ਅਗਲੀ ਕਿਸੇ ਵੀਡੀਓ ਦੇ ਵਿੱਚ ਚਰਚਾ ਕਰ ਲਾਂਗੇ। ਪਰ ਅਦਰਵਾਈਜ਼ ਜੇ ਹੋਲ ਵੀਟ ਅਸੀਂ ਖਾਂਦੇ ਹਾਂ, ਉਹਦਾ ਐਜ਼ ਸੱਚ ਸਰੀਰ ਨੂੰ ਕੋਈ ਨੁਕਸਾਨ ਨਹੀਂ ਹੈਗਾ। ਤੋ ਵੀਟ ਮਾੜਾ ਨਹੀਂ ਹੈਗਾ, ਮੈਦਾ ਮਾੜਾ। ਮੈਦੇ ਤੋਂ ਬਣੇ ਹੋਏ ਪ੍ਰੋਡਕਟਸ ਤੋਂ ਸਾਨੂੰ ਬਚਣ ਦੀ ਜ਼ਰੂਰਤ ਹੈ, ਕਿਉਂਕਿ ਉਹਦੇ ਨਾਲ ਤੁਹਾਨੂੰ ਰੱਜ ਆਉਣਾ ਹੀ ਨਹੀਂ, ਤੁਸੀਂ ਵਾਰੀ-ਵਾਰੀ ਖਾਈ ਜਾਓਗੇ, ਸ਼ੂਗਰ ਇਨਟੇਕ ਤੁਹਾਡਾ ਵਧੀ ਜਾਊਗਾ, ਨਿਊਟਰੀਐਂਟ ਇਨਟੇਕ ਤੁਹਾਡਾ ਪੂਰਾ ਨਹੀਂ ਹੋਣਾ। ਔਰ ਇਹਦੇ ਪਿੱਛੇ ਅੰਗਰੇਜ਼ਾਂ ਨੇ ਜਾਣ ਬੁੱਝ ਕੇ ਕੀਤਾ, ਉਹਨਾਂ ਨੂੰ ਪਤਾ ਸੀਗਾ ਕਿ ਜੇ ਅਸੀਂ ਮੈਦਾ ਬਣਾਉਂਦੇ ਹਾਂ ਤਾਂ ਰੱਜ ਆਉਣਾ ਹੀ ਨਹੀਂ ਤੁਹਾਨੂੰ, ਜਿੰਨਾ ਮਰਜ਼ੀ ਖਾਈ ਜਾਓ। ਜਿਵੇਂ ਹੁਣ ਕੋਲਡ ਡਰਿੰਕ ਹੈ, ਉਹਦੇ ਵਿੱਚ 32 ਗ੍ਰਾਮ ਸ਼ੂਗਰ ਹੈ, 250 ml ਦੇ ਗਲਾਸ ਦੇ ਵਿੱਚ 32 ਗ੍ਰਾਮ ਸ਼ੂਗਰ ਹੈ। ਇਹਦੇ ਬਾਰੇ ਆਪਾਂ ਡਿਟੇਲ ਦੇ ਵਿੱਚ ਵੀਡੀਓ ਨੰਬਰ 3, 4, 5, 6 ਦੇ ਵਿੱਚ ਚਰਚਾ ਕੀਤੀ ਹੈ ਪੂਰੀ ਡਿਟੇਲ ਦੇ ਵਿੱਚ ਵੀ ਸ਼ੂਗਰ ਖਾਂਦੇ ਸਾਡੇ ਦਿਮਾਗ 'ਚ ਡੋਪਾਮਾਈਨ ਰਸ਼ ਕਿਉਂ ਆਉਂਦਾ, ਕੀ ਕਾਰਨ ਹੈ, ਮਤਲਬ ਸਾਨੂੰ ਲਤ ਕਿਉਂ ਲੱਗਦੀ ਹੈ। ਤੁਸੀਂ ਇੱਕ ਗਲਾਸ ਉਹਦਾ ਪੀ ਲਿਆ ਕੋਲਡ ਡਰਿੰਕ ਦਾ ਤਾਂ ਉੱਥੇ ਟਿਕੇ ਨਹੀਂ ਜਾਣਾ ਤੁਹਾਡੇ ਤੋਂ, ਦੂਜਾ ਪੀਓਗੇ, ਤੀਜਾ ਪੀਓਗੇ। ਇਹਦੇ 'ਚ ਤੱਤ ਕੋਈ ਹੈ ਨਹੀਂ।
ਤਾਂ ਰੱਜ ਦਾ ਸਿਗਨਲ ਆਉਣਾ ਹੀ ਨਹੀਂ ਤੁਹਾਡਾ। ਸਿਰਫ ਔਰ ਸਿਰਫ ਨਿਰੀ ਸ਼ੂਗਰ, ਔਰ blood ਸਟਰੀਮ ਦੇ 5 ਲੀਟਰ ਦੇ ਵਿੱਚ ਸਰੀਰ ਨੇ ਸਿਰਫ 4 ਗ੍ਰਾਮ ਸ਼ੂਗਰ ਰੱਖਣੀ ਹੈ ਐਕਸਟਰਾ। ਹੁਣ ਜੇ ਤੁਸੀਂ 2 ਗਲਾਸ ਪੀ ਲਏ, 64 ਗ੍ਰਾਮ ਸ਼ੂਗਰ ਸਿੱਧੀ ਅੰਦਰ ਚਲੇਗੀ 10 ਮਿੰਟ ਦੇ ਵਿੱਚ। ਚਾਹੇ ਤੁਹਾਨੂੰ ਬਲੱਡ ਸ਼ੂਗਰ ਦੀ ਸ਼ਿਕਾਇਤ ਹੈ, ਨਹੀਂ ਹੈਗੀ, ਚਾਹੇ ਤੁਸੀਂ ਐਕਸਰਸਾਈਜ਼ ਕਰਦੇ ਹੋ, ਫੂਕ ਦੋਗੇ ਉਹ ਕੈਲੋਰੀਜ਼ ਨੂੰ, ਠੀਕ ਹੈ, ਕੋਈ ਗੱਲ ਨਹੀਂ, ਲੇਕਿਨ ਜਿੰਨੀ ਦੇਰ ਲੱਗੂਗੀ ਉਹਨੂੰ ਫੂਕਣ ਦੇ ਉਸ ਤੋਂ, ਉਹ ਤਾਂ ਲੱਗੂਗਾ ਘੰਟਾ ਤੁਹਾਨੂੰ, ਡੇਢ ਘੰਟਾ ਫੂਕਣ 'ਚ, ਲੇਕਿਨ ਲਹੂ ਦੇ ਵਿੱਚ ਪਹੁੰਚ ਗਈ 10 ਮਿੰਟ ਦੇ ਵਿੱਚ। ਇੰਨੀ ਦੇਰ ਉਹਨੂੰ ਰੱਖ ਹੀ ਨਹੀਂ ਸਕਦਾ ਲਹੂ ਦੇ ਵਿੱਚ ਉਹ, ਤਾਂ ਉਹਨੂੰ ਕੱਢਣ ਦੀ ਕੋਸ਼ਿਸ਼ ਕਰੂਗਾ ਸਰੀਰ ਦੇ ਵਿੱਚੋਂ, ਲਹੂ ਦੇ ਵਿੱਚੋਂ ਸਰੀਰ ਤੁਹਾਡਾ। ਜਿਵੇਂ ਮੈਂ ਪਹਿਲਾਂ ਦੱਸਿਆ, ਉਹਨੂੰ ਗਲਾਈਕੋਜਨ ਬਣਾ ਕੇ liver ਔਰ ਮਸਲਸ ਸਟੋਰ ਕਰੂਗਾ, ਬਾਕੀ ਨੂੰ ਫੈਟ ਬਣਾਊਗਾ। ਲੇਕਿਨ ਜਿੰਨਾ ਟਾਈਮ ਉਹਨੂੰ ਲੱਗੂਗਾ ਇਹ ਕਰਨ ਦੇ ਵਿੱਚ, ਓਨੀ ਦੇਰ ਦੇ ਵਿੱਚ ਵਿੱਚ ਜੇ ਐਕਸੈਸ ਸ਼ੂਗਰ ਤੁਹਾਡੇ ਲਹੂ ਦੇ ਵਿੱਚ ਹੈ ਤਾਂ ਉਹ ਚਿਪਚਿਪੀ ਹੁੰਦੀ ਹੈ, ਉਹ ਅੰਦਰ ਜਿਹੜੀਆਂ ਪ੍ਰੋਟੀਨਸ ਨੇ, ਹੋਰ ਨੇ, ਉਹਨਾਂ ਨੂੰ ਬਾਈਂਡ ਕਰਕੇ ਉਹਨਾਂ ਦੀਆਂ ਛੋਟੀਆਂ-ਛੋਟੀਆਂ ਗੋਲੀਆਂ ਬਣਾ ਦੂਗੀ, ਜਿਹਨੂੰ ਕਹਿੰਦੇ ਨੇ advance glycation end product AGEs। ਇਹ ਬਣਦੇ ਨੇ, ਥੋੜ੍ਹੇ ਥੋੜ੍ਹੇ ਬਣਦੇ ਨੇ, ਇਹ ਇੱਧਰ ਉੱਧਰ ਚਿਪਕਦੇ ਰਹਿੰਦੇ ਨੇ। ਇੱਕ ਦਿਨ 'ਚ ਇਹਦਾ ਅਸਰ ਥੋੜ੍ਹਾ ਨਜ਼ਰ ਆਊਗਾ, ਇਹਦਾ ਅਸਰ ਲੱਗਦੇ ਲੱਗਦੇ 10, 15, 20 ਸਾਲ ਲੱਗਦੇ ਨੇ। ਜਾਂ ਤਾਂ ਪਰਮਾਤਮਾ ਕਿਰਪਾ ਕਰੇ ਤੁਹਾਡੇ ਦਿਮਾਗ ਦੇ ਵਿੱਚ ਇਹ ਚੀਜ਼ ਪੈ ਜਾਵੇ ਔਰ ਤੁਸੀਂ ਚੀਨੀ ਔਰ ਗੁੜ ਇੱਕੋ ਹੀ ਚੀਜ਼ ਨੇ ਦੋਹੇ, ਇਹਨਾਂ ਦੇ ਵਿੱਚ ਕੋਈ ਫਰਕ ਨਹੀਂ ਹੈਗਾ। ਇਹਦੇ ਤੋਂ ਜੇ ਗੁਰੇਜ਼ ਕਰੋਗੇ ਤਾਂ ਤੁਹਾਨੂੰ ਆਪਣੇ ਜੀਵਨ ਦੇ ਵਿੱਚ ਪਛਤਾਵਾ ਨਹੀਂ ਹੋਊਗਾ, ਜਾਂ ਫਿਰ ਮੇਰੇ ਵਾਂਗੂ ਬਿਮਾਰ ਹੋ ਕੇ ਉਦੋਂ ਫਿਰ ਪਛਤਾਵਾਂਗੇ ਵੀ ਯਾਰ ਉਦੋਂ ਜੇ ਇਹਨੂੰ ਨਾ ਖਾਂਦੇ ਤਾਂ ਅਸੀਂ ਚੰਗੇ ਰਹਿੰਦੇ। ਤਾਂ ਚੀਨੀ, ਗੁੜ, ਜਿਹੜਾ ਐਕਸੈਸਿਵ ਮਿੱਠਾ, ਇਹ ਤਾਂ ਇੱਕ ਨੰਬਰ ਦੁਸ਼ਮਣ ਹੈ, ਸਾਰੀਆਂ ਬਿਮਾਰੀਆਂ ਪੈਦਾ ਕਰੂਗਾ। ਅੱਜ ਤੁਹਾਨੂੰ ਲੱਗਦਾ ਤੁਹਾਨੂੰ ਬਲੱਡ ਸ਼ੂਗਰ ਨਹੀਂ ਹੈਗੀ, ਲੇਕਿਨ ਡੈਮੇਜ ਇਹ ਲਗਾਤਾਰ ਲਗਾਤਾਰ ਆਪਣੇ ਸਰੀਰ ਨੂੰ ਕਰਦਾ ਜਾ ਰਿਹਾ ਹੈ। ਕਈ ਮੇਰੇ ਵੀਰ ਭਰਾਵਾਂ ਨੇ ਕਾਫੀ ਇਤਰਾਜ਼ ਕੀਤਾ ਵੀ ਗੁੜ ਚੰਗਾ ਹੁੰਦਾ ਜੀ, ਗੁੜ, ਪਰ ਇਸ ਤਰ੍ਹਾਂ ਹੈ ਨਹੀਂ। ਇੱਕੋ ਹੀ ਚੀਜ਼ ਹੈ, ਗੁੜ ਔਰ ਚੀਨੀ ਇੱਕੋ ਹੀ ਚੀਜ਼ ਹੈ। ਤੁਸੀਂ ਇਹ ਸਮਝੋ, ਕਈ ਲੋਕਾਂ ਨੇ ਮੈਨੂੰ ਪੁੱਛਿਆ ਵੀ ਫਿਰ ਚੀਨੀ ਦੀ ਜਗ੍ਹਾ ਕੀ ਖਾਈਏ? ਇਹ ਆਪਣੇ ਆਪ ਦੇ ਵਿੱਚ ਸਵਾਲ ਹੀ ਜਵਾਬ ਹੈ ਤੁਹਾਡਾ ਕਿ ਤੁਹਾਨੂੰ ਲਤ ਲੱਗੀ ਹੋਈ ਹੈ। ਜੇ ਮੈਂ ਤੁਹਾਨੂੰ ਕਹਾਂ ਕਿ ਕੱਚਾ ਕਰੇਲਾ ਨਹੀਂ ਖਾਣਾ, ਕਿਸੇ ਨੂੰ ਇਤਰਾਜ਼ ਹੋਊਗਾ? ਕਿਸੇ ਨੂੰ ਵੀ ਇਤਰਾਜ਼ ਨਹੀਂ ਹੋਊਗਾ, ਕਿਉਂਕਿ ਉਹਦੀ ਲਤ ਹੀ ਨਹੀਂ ਲੱਗੀ, ਉਹ ਤਾਂ ਖਾਣਾ ਉਲਟਾ ਅੱਕ ਚੱਬਣ ਦੇ ਬਰਾਬਰ ਹੈ। ਉਹ ਕਹੂਗਾ ਯਾਰ ਕੋਈ ਗੱਲ ਨਹੀਂ, ਛੱਡ ਦਾਂਗੇ, ਕੋਈ ਦਿੱਕਤ ਨਹੀਂ ਹੈਗੀ, ਇਹਦੇ 'ਚ ਕੀ ਦਿੱਕਤ ਹੈ। ਪਰ ਜੇ ਮੈਂ ਕਹਾਂ ਕਿ ਚੀਨੀ ਔਰ ਗੁੜ ਨੂੰ ਛੱਡਣਾ, ਸ਼ੱਕਰ ਨੂੰ ਛੱਡਣਾ, ਫਿਰ ਬੜੀ ਪ੍ਰੋਬਲਮ ਹੋ ਜਾਂਦੀ ਹੈ। ਇਹਦਾ ਮਤਲਬ ਇਹ ਹੈ ਕਿ ਸਾਨੂੰ ਨਸ਼ਾ ਲੱਗਿਆ ਹੋਇਆ, ਇਸ ਕਰਕੇ ਨਹੀਂ ਅਸੀਂ ਛੱਡ ਪਾ ਰਹੇ। ਹੁਣ ਰਾਤ ਨੂੰ ਮੰਨ ਲਓ ਜੇ ਫਰਿੱਜ ਦੇ ਵਿੱਚ ਰਸਗੁੱਲਾ, ਗੁਲਾਬ ਜਾਮਨ ਜਾਂ ਕੋਈ ਜਲੇਬੀਆਂ ਕੁਛ ਵੀ ਪਿਆ ਮਿੱਠਾ, ਜਾਂ ਕੋਲਡ ਡਰਿੰਕ ਪਈ ਹੈ, ਜਾਂ ਆਈਸਕ੍ਰੀਮ ਪਈ ਹੈ ਜਿਹਦੇ 'ਚ ਬਹੁਤ ਜ਼ਿਆਦਾ ਮਿੱਠਾ, ਤੁਹਾਡੇ ਦਿਮਾਗ ਦੇ ਵਿੱਚ ਆ ਗਿਆ ਰਾਤ ਨੂੰ ਵੀ ਉਹ ਯਾਰ ਉਹ ਪਿਆ, ਤੁਸੀਂ ਰਜਾਈ ਛੱਡ ਕੇ ਵੀ ਲੈਣ ਚਲੇ ਜਾਓਗੇ, ਲਤ ਹੈ ਇਹ, ਤਾਂ ਹੀ ਜਾਓਗੇ ਤੁਸੀਂ, ਹੋਰ ਤਾਂ ਕੋਈ ਕਾਰਨ ਨਹੀਂ। ਅਤੇ ਜੇ ਉੱਥੇ ਜਾ ਕੇ ਨਹੀਂ ਮਿਲਿਆ ਤਾਂ ਰਾਤ ਨੂੰ ਲੱਭਣ ਚਲੇ ਜਾਓਗੇ ਬਾਜ਼ਾਰ ਦੇ ਵਿੱਚ ਕੁਛ ਨਾ ਕੁਛ ਮਿੱਠਾ, ਫਿਰ ਉੱਥੇ ਗਜਰੇਲਾ ਦਿਖ ਗਿਆ ਗਰਮ ਗਰਮ ਤਾਂ ਉਹ ਖਾ ਲਿਆ ਵੀ ਸਰਦੀ ਹੈ, ਵੀ ਕੋਈ ਗੱਲ ਨਹੀਂ, ਇਹਦੇ ਨਾਲ ਕੀ ਫਰਕ ਪੈਂਦਾ।
ਤੋ ਇਹ ਜਿੰਨੇ ਬਹਾਨੇ ਅਸੀਂ ਬਣਾ ਰਹੇ ਹਾਂ ਵੀ ਇਹ ਗੁੜ ਵਧੀਆ, ਸਾਡੇ ਬਜ਼ੁਰਗ ਖਾਂਦੇ ਸੀ, ਬਜ਼ੁਰਗ ਹੋਰ ਵੀ ਬੜਾ ਕੁਛ ਕਰਦੇ ਸੀਗੇ। ਉਦੋਂ ਇੰਨਾ ਮਿੱਠਾ ਮਿੱਠਾ ਹੁੰਦਾ ਵੀ ਨਹੀਂ ਸੀ, ਉਹ ਮਾੜਾ ਮੋਟਾ ਖਾਂਦੇ ਸੀ, ਉਨੀ ਕੁ ਐਕਸਰਸਾਈਜ਼ ਕਰ ਲੈਂਦੇ ਸੀਗੇ, ਉਹ ਪਚ ਜਾਂਦਾ ਸੀ। ਲੇਕਿਨ ਉਹਨਾਂ ਦਾ ਵੀ ਹਰੇਕ ਬਜ਼ੁਰਗ ਜਿਹੜਾ ਹੈਗਾ ਉਹਨੇ ਲੰਬੀ ਆਯੂ ਨਹੀਂ ਬਤੀਤ ਕਰੀ ਹੈਗੀ, ਉਹ ਵੀ ਬਹੁਤ ਲੋਕ ਬਿਮਾਰ ਹੁੰਦੇ ਸੀ। ਇਹ ਤਾਂ ਮੈਡੀਸਨਸ ਹੁਣ ਉਹਦੇ ਕਰਕੇ ਮਾੜਾ ਮੋਟਾ ਲਾਈਫ ਸਪੈਨ ਸਾਡਾ ਵੱਧ ਗਿਆ। ਇਸ ਤੋਂ ਪਹਿਲਾਂ ਤਾਂ ਸਾਡਾ ਜੇ ਤੁਸੀਂ ਜਾ ਕੇ ਫਰੋਲੋ ਹਿਸਟਰੀ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਕਿਸੇ ਵੇਲੇ ਹਿੰਦੁਸਤਾਨ ਦੀ ਐਵਰੇਜ lifestyle 29 ਸਾਲ ਸੀਗੀ। ਤੋ ਇਹ ਸਾਰੇ ਜਿਹੜੇ ਭੁਲੇਖੇ ਅਸੀਂ ਪਾਲੇ ਹੋਏ ਨੇ, ਇਹ ਸਿਰਫ ਔਰ ਸਿਰਫ ਆਪਣੇ ਨਸ਼ੇ ਨੂੰ ਪੱਠਾ ਪਾ ਰਹੇ ਹਾਂ ਅਸੀਂ ਵੀ ਯਾਰ ਹੁਣ ਚਾਹ ਤੋਂ ਬਗੈਰ ਤਾਂ ਮੈਂ ਮਰ ਜੂੰਗਾ, ਮਰ ਜੂੰਗੀ। ਇਸ ਤਰ੍ਹਾਂ ਥੋੜ੍ਹਾ ਹੁੰਦਾ। ਇਹੀ ਤਾਂ ਚਿੱਟਾ ਖਾਣ ਵਾਲੇ ਨੂੰ ਵੀ ਤਾਂ ਇਹੀ ਲੱਗਦਾ, ਉਹਨੂੰ ਪਤਾ ਵੀ ਮੇਰਾ ਅੰਤ ਕੀ ਹੋਣ ਵਾਲਾ। ਜਦੋਂ ਮੂੰਹ ਤੋਂ ਚਿੱਟਾ ਖਾ ਰਿਹਾ, ਉਹ 2 ਤੋਂ 3 ਸਾਲ ਉਹਦੀ ਸਾਰਾ ਉਹਦਾ ਸਰੀਰ ਟੁੱਟਦਾ ਰਹਿੰਦਾ, ਦਰਦ ਹੁੰਦਾ ਰਹਿੰਦਾ, ਆਰਥਿਕਤਾ ਉਹਦੀ ਮਾੜੀ ਹੋ ਜਾਂਦੀ, ਸਭ ਪਤਾ ਉਹਨੂੰ, ਇਹ ਥੋੜ੍ਹਾ ਕਿ ਉਹਨੂੰ ਨਹੀਂ ਪਤਾ। ਅਤੇ ਜਦੋਂ blood ਦੇ ਵਿੱਚ ਲੈਣ ਲੱਗ ਗਿਆ, ਫਿਰ 2 ਤੋਂ 3 ਮਹੀਨੇ ਮੈਕਸੀਮਮ ਲਾਈਫ ਉਹਦੀ, ਉੱਥੋਂ ਵਾਪਸ ਮੁੜਨਾ ਵੀ ਬਹੁਤ ਔਖਾ। ਇਸੇ ਤਰ੍ਹਾਂ ਸ਼ੂਗਰ ਜਿਹੜੀ ਕਿਸੇ ਵੀ ਫਾਰਮ ਦੇ ਵਿੱਚ ਹੈ, ਚਾਹੇ ਉਹ ਰਿਫਾਈਨਡ ਸ਼ੂਗਰ ਹੈ ਅਤੇ ਚਾਹੇ ਉਹ ਗੁੜ ਹੈ, ਗੁੜ ਦੇ ਵਿੱਚ 0.05% ਮਿਨਰਲਸ ਹੁੰਦੇ ਨੇ, ਭੁਲੇਖਾ ਇਹ। ਅਤੇ ਉਹਦਾ ਜਦੋਂ ਅਸੀਂ ਸੇਵਨ ਕਰਾਂਗੇ, ਉਹ 20 ਤੋਂ 30 ਸਾਲ ਦੇ ਵਿੱਚ ਮਤਲਬ ਮੈਕਸੀਮਮ ਹੈ ਉਹ। ਔਰ ਜਦੋਂ ਤੁਹਾਡਾ ਉੱਧਰੋਂ ਏਜ ਵਧੀ ਹੋਊਗੀ, ਉਦੋਂ ਤੁਹਾਨੂੰ ਇਹਦੇ ਸਾਰੇ ਜਿਹੜੇ ਪਰਿਣਾਮ ਨੇ ਉਹ ਦਿਖਾਈ ਦੇਣਗੇ ਸਰੀਰ ਦੇ ਸਾਰੇ ਅੰਗ 'ਤੇ। ਤੋ ਚੀਨੀ ਤੋਂ ਤਾਂ ਬਚਣਾ ਹੀ ਬਚਣਾ, ਔਰ ਇਹ ਮੈਦੇ ਦੇ ਬਣੇ ਹੋਏ ਪ੍ਰੋਡਕਟਸ ਤੋਂ ਵੀ ਸਾਨੂੰ ਬਚਣਾ ਪਊਗਾ, ਕਿਉਂਕਿ ਜਿੰਨੇ ਮੈਦੇ ਵਾਲੇ ਪ੍ਰੋਡਕਟ ਅਸੀਂ ਖਾਵਾਂਗੇ, ਤੁਹਾਨੂੰ ਰੱਜ ਹੀ ਨਹੀਂ ਆਉਣਾ, ਤੁਹਾਨੂੰ ਵਾਰੀ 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 ਖਾਣਾ ਪਊਗਾ। ਔਰ ਵਾਰੀ ਵਾਰੀ ਖਾਣ ਦੇ ਜਿਹੜੇ ਨੁਕਸਾਨ ਨੇ, ਇਹਦੀ ਆਪਾਂ ਚਰਚਾ ਅਗਲੀ ਵੀਡੀਓ ਦੇ ਵਿੱਚ ਕਰਾਂਗੇ ਵੀ ਉਹ ਤੁਹਾਨੂੰ ਕਿੰਨਾ ਬਿਮਾਰ ਕਰ ਸਕਦੀ ਹੈ। ਤੁਸੀਂ ਅੰਤ ਤੱਕ ਵੀਡੀਓ ਸੁਣੀ, ਪਰਮਾਤਮਾ ਤੁਹਾਡੇ ਹਿਰਦੇ ਦੇ ਵਿੱਚ ਸੱਚਾਈ ਵਸਾਵੇ ਅਤੇ ਅਸੀਂ ਤੰਦਰੁਸਤ ਰਹੀਏ। ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ, ਸਭ ਦਾ ਮੰਗਲ ਹੋਵੇ।